ਸਤਿ ਸ਼੍ਰੀ ਅਕਾਲ ਜੀ, ਕਰਦੇ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਣੇ ਹੈਗੀ ਛਿੱਤਰ ਰੋਟੀ ਸਾਰੇ ਕਾਹਦੀ ਬੇਟੇ?
ਆਪਣੀ ਅਲਮਾਰੀ ਦੀ ਥੱਲੇ ਵਾਲੀ।
ਤੂੰ ਤਾਂ ਕਰਕੇ ਲੇਟ ਹੋ ਗਿਆ ਕੰਮ।
ਬਣਾਉਣ ਦੇ ਬਲੌਗ ਨੂੰ ਦਾਦੀ ਆਪਣੀ ਨੂੰ।
ਹਾਂਜੀ ਵਿਰਾਜ ਦਾ ਰੌਲਾ ਵਿੱਚ ਉਵੇਂ ਹੀ ਆਉਂਦਾ। ਸਾਰੇ ਸਾਰੀਆਂ ਦਰਾਣੀਆਂ ਜਠਾਣੀਆਂ ਅੱਜ ਛਿੱਤਰ ਰੋਟੀ ਨਹੀਂ ਕਹਿੰਦੇ ਹੁੰਦੇ? ਛਿੱਤਰ ਰੋਟੀ, ਛਿੱਤਰ ਰੋਟੀ ਨਹੀਂ ਕਹਿੰਦੇ ਹੁੰਦੇ ਅੱਜ?
ਅੱਜ ਤਾਂ ਰੋਟੀ ਆ।
ਹਾਂ, ਆ ਸਾਡਾ ਡਾਕਟਰ ਬੈਠਾ।
ਮੇਰੀ ਗੱਡੀ ਦਾ ਪਤਾ ਨਹੀਂ ਲੱਗਦਾ, ਗੱਡੀ ਸਟਾਰਟ ਹੋਵੇ ਪਤਾ ਨਹੀਂ ਲੱਗਦਾ।
ਸਾਰੇ ਘਰਾਂ ਦੇ ਸਾਡੇ ਆਪਦੇ ਸਕੇ ਸੋਦਰੇ।
ਇਹ ਹੋਰ ਆ।
ਸਾਡੀਆਂ ਕੁੜੀਆਂ ਤਿਆਰ ਹੋਈ ਜਾਂਦੀਆਂ। ਪੀ ਲਈ ਚਾਹ?
ਜਦੋਂ ਸ਼ਕਲ ਮੇਰੀ ਅੱਗੇ ਤੇ ਲੱਗ ਗਈ ਭੀੜ ਗਈ, ਫਿਰ ਮੈਂ ਸਿੱਧਾ ਹੋ ਗਿਆ।
ਗੋਭੀ ਆਹ ਕੱਪ ਭੈਣ ਜੀ ਚੱਕਿਓ, ਤੋੜ ਹੀ ਨਾ ਦੇਣ। ਲੱਗਾ ਹੋਇਆ ਹਲਵਾਈ ਅੱਜ ਆਪਣੇ ਫੇਰ ਘਰਾਂ ਦੀ ਰੋਟੀ ਸਾਰਿਆਂ ਦੀ। ਵਿਆਹ ਵਾਲੇ
ਵੇਲ ਜੀ ਵੇਲ, ਪੰਜ ਸੌ ਇੱਕ ਦੀ ਵੇਲ, ਮੁੰਡੇ ਦੀ ਦਾਦੀ ਦੀ ਵੇਲ ਅਗਲੇ ਸਾਲ ਆਵਾਂਗੇ। ਤੁਹਾਡੇ ਤੋਂ ਤਾਂ ਕਰੰਸੀ ਮੋਟੀ ਲੈਣੀ ਪੰਜ ਸੌ। ਪੈਂਡਿੰਗ ਆ, ਦੋ ਵਧਾਈਆਂ ਪੈਂਡਿੰਗ ਆ ਤੁਹਾਡੇ ਆ। ਨਾ ਨਾ, ਇਹ ਨਹੀਂ ਲੈਣਾ, ਦੋ ਪੈਂਡਿੰਗ ਹੀ ਆ। ਨਾ ਨਾ, ਮੈਂ ਤਾਂ ਅੱਜ ਹੀ ਲੈ ਕੇ ਜਾਣੀ ਵਧਾਈ।
ਨਹੀਂ, ਜਦੋਂ ਮੁੰਡੇ ਆਉਣਗੇ ਉਦੋਂ ਅਸੀਂ ਵਧਾਈ ਦੇਣੀ ਆ, ਨਾ ਰੌਣਕ ਉਦੋਂ ਬਣਨੀ।
ਆ ਬੜੀ ਤੇਜ਼ ਆ ਜੂਹੀ ਚਾਵਲਾ।
ਜੂਹੀ ਚਾਵਲਾ।
ਪੰਜ ਸੌ ਲੈਣਾ ਤੇ ਦੋ ਸੌ ਰੁਪਏ ਕਰ।
ਨਹੀਂ, ਜਦੋਂ ਮੁੰਡੇ ਆਉਣਗੇ ਵਧਾਈ ਤਾਂ ਉਦੋਂ ਦਿਆਂਗੇ।
ਨਹੀਂ ਨਹੀਂ, ਨਾ, ਪੰਜ ਸੌ ਇੱਕ ਨਾ, ਬਾਕੀ ਬਾਅਦ ਚੋਂ ਕਰੂੰਗੀ। ਨਾ ਜੀ ਨਾ।
ਨਾ ਫਿਰ ਮੈਂ ਪੰਜਾਹ ਰੁਪਈਏ ਲਾ ਦਿੰਦੀ, ਉਹ ਵੱਡਾ ਚੰਗਾ ਸੀ, ਉਹਦੇ ਵਾਰੀ ਇੰਨੇ ਕੀਤੇ ਤੇ ਪੰਜਾਹ ਕਰਦੀ।
ਨਹੀਂ, ਤੁਸੀਂ ਮੈਨੂੰ ਪੰਜ ਸੌ ਫੜਾਓ ਨਾ, ਮੈਂ ਵਾਪਸ ਕੱਲ ਕਰ। ਨਾ ਜੀ ਨਾ, ਨਾ, ਨੋ ਡਿਸਕਾਊਂਟ।
ਨਹੀਂ ਲਏ ਨੇ ਫੇਰ ਮੈਂ ਜਦੋਂ ਮੁੰਡੇ ਆਉਣਗੇ ਉਦੋਂ ਲਿਜਾਵਾਂਗੇ।
ਮੈਨੂੰ ਇੱਧਰੋਂ ਵਧਾਈ ਲੈ ਲੈਣ ਰੋਲਾ।
ਨਹੀਂ, ਉਹ ਵਿਆਹ ਦੀ ਵਧਾਈ ਮੰਗਦੇ ਆ, ਵਿਆਹ ਦੀ ਵਧਾਈ ਮੰਗਦੇ ਆ ਵੀ ਹਾਂ। ਨਹੀਂ, ਮੁੰਡਿਆਂ ਦੀ ਤਾਂ ਉਹ ਤਾਂ ਮੁੰਡੇ ਜਦੋਂ ਆਉਣਗੇ ਉਦੋਂ ਦੇਣੀ ਆ।
ਆਈ ਮੁੰਡੇ ਦਾ ਪਿਓ ਹੀ ਲੈ ਜਾਓ, ਕਿਡਨੈਪ ਕਰ
ਹਾਂ, ਉਦੋਂ ਵਧਾਈ ਕਰ।
ਹਾਂ ਹਾਂ।
ਕੰਮ ਹੀ ਨਵੇੜੋ। ਹੋਰ ਕੀ। ਆਈ ਸਾਰਾ ਪਿੰਡ
ਇਸ ਤਰ੍ਹਾਂ ਹੀ ਉਦੋਂ ਪ੍ਰੋਗਰਾਮ ਕਰਾਂਗੇ ਤੇ ਉਦੋਂ ਦਿਆਂ।
ਅੱਜ ਵੇਖ ਲੈ ਬੀਬੀ ਗਾਂਹ ਹੋ ਹੋ ਕੇ ਕਹਿੰਦੀ ਤੇ ਜਿੱਦਣ ਉਦਣ ਨੱਚੇ ਆਏ ਤੇ ਬੀਬੀ ਆਏ ਕਰਕੇ ਬੈਠੀ ਰਹੀ।
ਆਈ ਆ ਕੀੜਾ ਦਸ ਟਾਈਮ ਬੇਰੀਆ ਮੁਲਾਕਾਤ ਦਾ।
<laughs>
ਆਈ ਜਿੱਥੇ ਸੁੱਤੀ ਸੀ ਯਾਰ ਪੀਰਾ ਦਾਰੂ ਪੇਟੀ ਪੀਰ ਦਾ।
ਮੈਂ ਯਾਰੀ ਤੋੜ ਦਵੀਂ, ਤੂੰ ਬਦਮਾਸ਼ੀਆਂ ਕਰਦਾ, ਮੈਂ ਯਾਰੀ ਤੋੜ ਦਵੀਂ, ਤੂੰ ਬਦਮਾਸ਼ੀਆਂ ਕਰਦਾ, ਮੈਂ ਯਾਰੀ ਤੋੜ ਦਵੀਂ, ਤੂੰ ਬਦਮਾਸ਼ੀਆਂ ਕਰਦਾ।
ਹਾਏ ਤੇਜ਼ ਤੇਜ਼ ਮੇਰਾ ਦਿਲ ਪਿਆ ਧੜਕੇ, ਤੂੰ ਮਿੱਤਰਾ ਨਾ ਆਇਆ।
ਤੇਜ ਤੇਜ ਮੇਰਾ ਦਿਲ ਪਿਆ ਧੜਕੇ, ਤੂੰ ਮਿੱਤਰਾ ਨਾ ਤੇ ਮੈਂ ਖੋਲ ਦੂੰ, ਜੇ ਤੂੰ ਨੱਚੀ ਨੀ ਮੇਰੇ ਨਾਲ ਗੋਰੀਏ, ਨੀ ਲੰਘੇ ਤੇ ਸ਼ਰਾਬ ਡੋਲ ਦੂੰ, ਜੇ ਤੂੰ ਨੱਚੀ ਨੀ ਮੇਰੇ ਨਾਲ ਗੋਰੀਏ, ਨੀ ਲੰਘੇ ਤੇ ਸ਼ਰਾਬ ਡੋਲ ਦੂੰ। ਉਹ ਤੇਰੇ ਮੇਰੇ ਵਿੱਚ ਕਦੇ ਆਵੇ ਨਾ ਕੋਈ ਤੀਜਾ,
ਤੇਰੇ ਮੇਰੇ ਵਿੱਚ
ਕਦੇ ਆਵੇ ਨਾ ਕੋਈ ਤੀਜਾ। ਨਾ ਤੇਰੀਆਂ ਸਹੇਲੀਆਂ ਨਾ ਤੇਰੀ ਭੈਣ ਨਾ ਤੇਰਾ ਜੀਜਾ, ਨਾ ਤੇਰੀਆਂ ਸਹੇਲੀਆਂ ਨਾ ਤੇਰੀ ਭੈਣ ਨਾ ਤੇਰਾ ਜੀਜਾ। ਭਾਈ ਨੂੰ ਕਦੇ ਪਾਪੇ ਪੁੱਟਾ ਸਿੱਧਾ ਬੋਲ ਦੂੰ, ਜੇ ਤੂੰ ਨੱਚੀ ਨੀ ਮੇਰੇ ਨਾਲ ਗੋਰੀਏ, ਨੀ ਲੰਘੇ ਤੇ ਸ਼ਰਾਬ ਡੋਲ ਦੂੰ, ਜੇ ਤੂੰ ਨੱਚੀ ਨੀ ਮੇਰੇ ਨਾਲ ਗੋਰੀਏ, ਨੀ ਲੰਘੇ ਤੇ ਸ਼ਰਾਬ ਡੋਲ ਦੂੰ।
ਹਾਏ ਨਾ ਲੱਕ ਨੂੰ ਗੋਲ ਘੁਮਾ ਕੇ ਸਾਹ ਚੜਾ ਲਿਆ ਨੀ, ਹਾਏ ਮੂਵੀ ਵਾਲਾ ਭਾਈ ਅੜੀਏ ਚੱਕਰ ਖਾ ਗਿਆ ਨੀ।
ਓਏ ਨਾ ਲੱਕ ਨੂੰ ਗੋਲ ਘੁਮਾ ਕੇ ਸਾਹ ਚੜਾ ਲਿਆ ਨੀ, ਹਾਏ ਮੂਵੀ ਵਾਲਾ ਭਾਈ ਅੜੀਏ ਚੱਕਰ ਖਾ ਗਿਆ ਨੀ। ਜੇ ਏਦਾਂ ਲੱਕ ਘੁਮਾ ਕੇ ਮੈਂ ਲੋਟਾ ਡੋਲ ਦੂੰ, ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਨੀ ਲੰਘੇ ਤੇ ਸ਼ਰਾਬ ਡੋਲ ਦੂੰ, ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਨੀ ਲੰਘੇ ਤੇ ਸ਼ਰਾਬ ਡੋਲ ਦੂੰ। ਮਾਲਕ ਨਾਲ ਪਿਆ ਜਾਨੀ ਮੋਰਨੀਏ ਪਹਿਲਾਂ ਬਾਜਾਨੀ, ਮਾਲਕ ਨਾਲ ਪਿਆ ਜਾਨੀ ਮੋਰਨੀਏ ਪਹਿਲਾਂ ਬਾਜਾਨੀ। ਤੇ ਖੋਲ ਦੇਣੀ ਬਾਲ ਦੇ ਤੇ ਮੈਂ ਖੋਲ ਦੂੰ, ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਨੀ ਲੰਘੇ ਤੇ ਸ਼ਰਾਬ ਡੋਲ ਦੂੰ, ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਨੀ ਲੰਘੇ ਤੇ ਸ਼ਰਾਬ ਡੋਲ ਦੂੰ।
ਫੁੱਫੜ ਵਿਚਾਰਾ ਭੋਲਾ ਜੀ, ਇਹਦੀ ਆਹ ਹੀ ਤੇਜ਼ ਆ ਭੂਆ ਹਨਾ।
ਜੇ ਮੈਂ ਨਾ ਰਹਾ ਤੇਰੀ ਜ਼ਿੰਦਗੀ ਦੇ ਵਿੱਚ,
ਹੁਣ ਜ਼ਿੰਦਗੀ ਜੱਟਾ ਸੁੰਨੀ ਆ,
ਸੋਨਾ ਟਾਈਮ ਕਿਹੜਾ ਏ,
ਜਦੋਂ ਨਾਲ ਤੇਰੇ ਹੁੰਨੀ ਆ,
ਸੋਨਾ ਟਾਈਮ ਕਿਹੜਾ ਏ,
ਜਦੋਂ ਨਾਲ ਤੇਰੇ ਹੁੰਨੀ ਆ।
ਉਹ ਕਿੰਨਾ ਕਰਦੀ ਪਿਆਰ ਜੇ ਪੁੱਛਾਂ, ਕਿੰਨਾ ਕਰਦੀ ਪਿਆਰ ਜੇ ਪੁੱਛਾਂ,
ਤੇਰਾ ਬਣ ਕੇ ਰਹਾ ਪਰਛਾਵਾਂ।
ਜੇ ਮੈਂ ਬੁਲਾਵਾਂ ਤੇ ਮੈਂ ਕਰਕੇ
ਬੁਲਾਈ ਆਵਾਂ, ਤੇ ਮੈਂ ਕਰਕੇ ਬੁਲਾਈ ਆਵਾਂ,
ਜੇ ਮੈਂ ਬੁਲਾਵਾਂ ਜੇ ਮੈਂ ਬੁਲਾਵਾਂ ਤੇ ਓਨੀ ਤੂੰ ਡਰਦੀ ਹਾਂ ਤੇ ਨੀ ਤੇਰੀ ਮੋਟੀ ਅੱਖ ਦੇ ਝਾਕੇ ਨੇ।
ਥੱਲੇ ਤਵੀ ਤੇ ਚੜਾ ਕੇ ਮੈਨੂੰ ਰੱਖ ਲੈ ਹਿੱਕ ਨਾਲ ਲਾ ਕੇ।
ਓਏ ਤਵੀ ਤੇ ਚੜਾ ਕੇ ਮੈਨੂੰ ਰੱਖ ਲੈ ਹਿੱਕ ਨਾਲ ਲਾ ਕੇ ਵੇ। ਓ ਸੂਟ ਪਸੰਦ ਕੇ ਜੀਣ ਤੈਨੂੰ, ਸੂਟ ਪਸੰਦ ਕੇ ਜੀਣ ਤੈਨੂੰ,
ਉਹ ਤੈਨੂੰ ਜੋ ਪਸੰਦ ਉਹ ਪਾਵਾਂ।
ਜੇ ਮੈਂ ਬੁਲਾਵਾਂ ਤੇ ਮੈਂ ਕਰਕੇ ਆਵਾਂ, ਜੇ ਮੈਂ
ਬੁਲਾਈ ਕਰਕੇ ਪਲਾਈ ਆਵਾਂ
ਜੇ ਮੈਂ ਬੁਲਾਵਾਂ ਦੀਏ।
ਕਿਆ ਕਰਦਾ ਸੀ ਜਦੋਂ ਨਵੀਂ ਨਵੀਂ ਜਦੋਂ ਵਿਆਹੀ ਸੀ, ਬੜਾ ਮੋਜਿਆ ਕਰਦਾ ਸੀ। ਹਾਏ ਹਰ ਗੱਲ ਮੇਰੀ ਮੰਨਦਾ ਵੇ, ਮੇਰਾ ਪਾਣੀ ਭਰਦਾ ਸੀ।
ਓ ਹਰ ਗੱਲ ਮੇਰੀ ਮੰਨਦਾ, ਮੇਰਾ ਪਾਣੀ ਭਰਦਾ ਸੀ।
ਓਏ ਉੱਤੋਂ ਸਾਸੂ ਮੇਰੀ, ਉੱਤੋਂ ਜਾਨ ਵਾਲਦਾ ਵੀ।
ਹਾਏ ਜੇ ਜਾਨ ਵਾਰਦਾ ਵੇ, ਹੁਣ ਪੁਲਿਸ ਵਾਲਿਆ ਵਾਂਗੂ ਰਹਿੰਦਾ ਰੋਬ ਮਾਰਦਾ ਵੇ। ਹੁਣ ਪੁਲਿਸ ਵਾਲਿਆ ਵਾਂਗੂ ਰਹਿੰਦਾ ਰੋਬ ਮਾਰਦਾ ਵੇ। ਉਹ ਸੁੱਤੀ ਪਈ ਤੂੰ ਤੜਕੇ ਤੇ ਤੂੰ ਅੱਠ ਵਜਾ ਦੀ, ਤੇਰੇ ਕੋਠੀ ਪਾ ਦੇ ਵੇ ਮਾਇਆ। ਸਾਰਾ ਪਿੰਡ ਤੈਨੂੰ ਟਿਚਰਾਂ ਕਰਦਾ, ਚੁੱਪ ਵਿੱਚ ਆਉਂਦੀ ਨੀ ਉੱਡ ਜਾ ਕਬੂਤਰੀਏ। ਓ ਡਰ ਕਾ ਬਾਦੀ ਆਉਂਦੀ ਨੀ ਉੱਡ ਜਾ ਕਬੂਤਰੀਏ। ਓ ਡਰ ਕਾ ਬਾਦੀ।
ਮੇਰਾ ਵੀਰ ਵਿਆਹ ਕੇ ਲਿਆਇਆ ਵੇ।
ਵਧਾਈਆਂ ਨੀ, ਮੇਰਾ ਵੀਰ ਵਿਆਹ ਕੇ ਲਿਆ।
ਓਏ ਆਵੀਂ ਬਾਬਾ ਨਾਨਕਾ ਨਾ ਜਾਵੀਂ ਬਾਬਾ ਨਾਨਕਾ।
ਓਏ ਆਵੀਂ ਬਾਬਾ ਨਾਨਕਾ, ਤੂੰ ਜਾਵੀਂ ਬਾਬਾ ਨਾਨਕਾ।
ਓਏ ਇਹੋ ਜਿਹੀਆਂ ਖੁਸ਼ੀਆਂ ਲਈ ਆਵੀਂ ਬਾਬਾ ਨਾਨਕਾ।
ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ। ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ। ਓਏ ਮੱਕੀ ਦੀ ਰੋਟੀ ਸਰੋਂ ਦਾ ਸਾਗ ਅੱਜਕੱਲ੍ਹ ਕਿਉਂ ਨਹੀਂ ਖਾਂਦੀ? ਮੱਕੀ ਦੀ ਰੋਟੀ ਸਰੋਂ ਦਾ ਸਾਗ ਅੱਜਕੱਲ੍ਹ ਕਿਉਂ ਨਹੀਂ ਖਾਂਦੀ? ਕਾਕਾ ਬਰਗਰ ਤੂੰ ਮੋਟੀ ਹੁੰਦੀ ਜਾਂਦੀ, ਕਾਕਾ ਬਰਗਰ ਤੂੰ
ਹਾਏ ਤੇਰੇ ਵਿੱਚ ਹੈ ਵੇ ਮੈਂ ਟੀਚੇ ਨਾ ਜਾਣਦੀ।
ਤੇਰੇ ਵਿੱਚ ਹੈ ਮੈਂ ਟਿੱਚੇ ਨਾ ਜਾਣਦੀ।
ਹਾਏ ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਨੇ ਨਾਲ
ਮੰਡੀ ਤੇ ਆਵਾਂ ਵੇਚ ਮੁੰਡਿਆ।
ਹਾਏ ਮਾਰ ਗੋਰੀ ਨੀ ਮਾਰ ਗੋਰੀ,
ਮਾਰ ਗੋਰੀਏ ਨੀ ਮਾਰ ਗੋਰੀਏ, ਨੀ ਦਿਲ ਦੀ ਬਣਾਉਣਾ
ਹੱਕਦਾਰ ਗੋਰੀਏ।
ਆਜਾ ਦਿਲ ਹੱਕਦਾਰ ਗੋਰੀਏ, ਆਜਾ ਦਿਲ ਦੀ ਬਣਾਵਾਂ ਹੱਕਦਾਰ ਗੋਰੀਏ।
ਨੀ ਤੇਰੀ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ ਵੇ।
ਤੇਰੀ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ।
ਮੁੰਡਿਆਂ ਨੇ ਜੱਟੀ ਨੱਚੇ, ਬੱਲੇ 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 ਬੱਲੇ।
ਮੁੰਡਿਆਂ ਨੇ ਜੱਟੀ ਨੱਚੇ, ਪਟਿਆਲਾ
ਹਾਏ ਸੱਤ ਮਾਇਆ ਦਰਦ ਸਾਹਮਣੇ ਉੱਚਾ ਚੁਬਾਰਾ ਪਾਉਣਾ।
ਸੱਤ ਮਾਇਆ ਦਰਦ ਸਾਹਮਣੇ ਉੱਚਾ ਚੁਬਾਰਾ ਪਾਉਣਾ।
ਹਾਏ ਵੱਖਰੇ ਹੋ ਕੇ ਮਰਜ਼ੀ ਚੱਲਣੀ, ਆਪਣਾ ਰੋਅਬ ਚਲਾਉਣਾ। ਜੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲ ਆਉਣਾ।
ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲ ਆਉਣਾ। ਰੱਖਣਾ ਤਾਂ ਤੇਰੀ ਮਰਜ਼ੀ।
ਹਾਏ ਸੱਸ ਮੇਰੀ ਨੇ ਮੁੰਡੇ ਜੰਮੇ, ਐ ਜੀ ਮੇਰੇ ਵਰਗੀ ਗੋਰੀ ਸੀ। ਹਾਏ ਸੱਸ ਮੇਰੀ ਨੇ ਮੁੰਡੇ ਜੰਮੇ, ਹਾਏ ਜੰਮੇ ਰੋਣੇ ਧੋਣੇ, ਕਹਿੰਦੇ ਕਾਲੇ ਕੱਛੇ ਪਾਉਣੇ।
ਕਹਿੰਦੇ ਕਾਲੇ ਕੱਛੇ ਪਾਉਣੇ, ਕਹਿੰਦੇ ਕਾਲੇ ਕੱਛੇ ਪਾਉਣੇ, ਕਹਿੰਦੇ ਕਾਲੇ।
ਲਿਆ ਗੁੜ ਚੋਲ ਦੇ, ਹੈਲਪ ਕਰਵਾਓ ਨਾ। ਅੱਜ ਨਹੀਂ ਬੋਲਦਾ, ਅੱਗੇ ਤਾਂ ਬੜਾ ਬੋਲਦਾ। ਆਹੋ, ਲੱਡੂ ਖਾਣਾ ਹੀ ਸੀ ਇਹਨੇ ਵਿਚਾਰੇ। ਰੱਬ ਰਾਜੀ ਰੱਖੇ, ਵਾਹਿਗੁਰੂ ਸੱਚੇ ਪਾਤਸ਼ਾਹ ਆਂਦੇ ਸਾਲ ਨੂੰ ਮੁੰਡਾ ਦਵੇ। ਲੈ ਤੇਜ਼ ਤਾਂ ਬਥੇਰਾ ਆ, ਗੁੜ ਸਾਰਾ ਹੀ ਖਾ ਲੈ। ਨਹੀਂ, ਧੱਕਾ ਨਾ ਕਰੋ ਨਾ ਬਾਈ ਜੀ, ਖਾਣਾ ਪੈਣਾ। ਵਾਹਿਗੁਰੂ ਸੱਚੇ ਪਾਤਸ਼ਾਹ ਮੇਰਾ ਕਰੇ, ਆਂਦੇ ਸਾਲ ਨੂੰ ਰੱਬ ਮੁੰਡਾ ਦਵੇ, ਕੋਠੇ ਤੇ ਪਰਾਲੀ ਤੇ ਮੁੰਡੇ ਜੰਮਣ ਚਾਲੀ, ਕੱਲਾ ਕੱਲਾ ਜੰਮੇ ਤੇ ਤਾਂ ਤੇਰਾ ਢੂਆ ਭੰਨੇ।
ਲੈਣ ਲਾਉਣੀ ਆ।
ਸਾਰਿਆਂ ਨੂੰ
ਆਹੋ, ਐਵੇਂ ਆਂਦੀ ਹੁੰਦੀ। ਇੰਨਿਆਂ ਦੀ ਲੈਣ ਲਾਉਣੀ ਆ।
ਉਹ ਕਹਿੰਦੀ ਤਾਂ ਹੈਗੀ ਆ, ਸਾਡਾ ਤਾਂ ਇਹੋ ਹੀ ਕੰਮ ਆ।
ਹਾਂ।
ਪਾਊਗੀ।
ਉਹਨੇ ਆਂਦੇ ਮੇਰੇ ਦੁਆਲੇ ਹੋ ਗਿਆ।
ਉਹ ਗ- ਭੇਜਾ ਕਹਿੰਦਾ ਝੋਟਾ ਲੈ ਜਾ।
ਤੁਸੀਂ ਮੇਰੇ ਪਿੰਡ ਚ ਜੁੱਤੀਆਂ ਪਵਾਉਂਗੇ ਪੱਕਾ।
ਹਾਂ ਲੈ।
ਆ
ਝੋਟਿਆ।
ਅਸੀਂ ਤਾਂ ਨੇ।
ਆਹ ਦੇ ਲੈ, ਮੇਰੀ ਮਾਂ ਕੀ ਕਹਿੰਦੀ, ਕਹਿੰਦੀ ਚੰਗਾ ਝੋਟੇ 'ਚ ਚੜ ਕੇ ਵਧਾਈ ਤੇ ਚੱਲ ਜਿਆ ਕਰ।
ਤੁਰਨਾ ਨਾ ਪਏਗਾ।
ਸੱਚੀ ਗੱਲ ਆ, ਝੋਟੇ ਨੂੰ ਟਾਇਰਾਂ ਵਾਲੇ ਬੂਟ ਪਵਾਉਣੇ ਪੈਣੇ। ਕਰੋ ਨਾ ਤੁਸੀਂ ਮੇਰੇ।
ਬਾਅਦ ਚ ਉਹ ਬੈਠੀਆਂ ਵੇਖਦੀਆਂ ਵੀ ਫਿਰ ਅਸੀਂ ਪਾਵਾਂਗੇ ਹੋਰ।
ਹਾਂ, ਮੁੜ ਕੇ ਉਹ ਕਹਿਣਗੇ ਅਸੀਂ ਵੀ ਹਾਂ।
ਸੱਚੀ ਗੱਲ। ਤੇ ਬਾਕੀ ਦੂਰੋਂ ਕਾਹਦੇ ਲਿਆਂਦੀ ਆ? ਉਹ ਵੀ ਨੇੜਿਓਂ ਲਿਆਂਦੀਆਂ।
ਆਂਦੇ ਬਾਕੀ ਨੇੜੇ ਹੁਣ ਦੂਰੋਂ ਕਾਹਤੋਂ ਲਿਆਂਦੀਆਂ, ਉਹ ਵੀ ਨੇੜਿਓਂ ਲਿਆਉਣੀਆਂ ਸੀ।
ਮੇਰੀ ਵਾਰੀ ਕਿੰਨੇ ਬੁੜਾ ਲੈ ਜਾ ਇੱਥੇ, ਬੁੜਾ ਬਹੁਤ ਕਿਤੇ ਜਵਾਨੀ ਚ ਆਇਆ ਬੁੜਾ।
ਨਹੀਂ, ਹੁਣ ਤਾਂ ਜਵਾਨ ਬਣਿਆ ਪਿਆ, ਦਾੜੀ ਵੇਖ ਉਹਦੀ।
ਲੈ।
ਦਾੜੀ ਦੂੜੀ ਸਟੇਟ ਕਰਾ ਕੇ ਆਇਆ।
ਕੀ ਕਹਿੰਦੇ?
ਸਿਮਰ, ਇਹਨਾਂ ਦਾ ਨਾਮ ਹੀ ਸਿਮਰ। ਮੈਂ ਕਿਹਾ ਉਹ ਦਾੜੀ ਦੂੜੀ ਸਟੇਟ ਕਰਵਾ ਕੇ ਆਇਆ, ਕਾਲੀ ਕੁਲੀ ਕਰਾ ਕੇ ਆਇਆ।
ਆ ਜੋੜੇ ਹੱਥ, ਤੁਸੀਂ ਬੰਦੇ ਆਪਣੇ ਕੋਲੇ ਹੀ ਰੱਖੋ।
ਨਾਲੇ ਉਹਨੇ ਅੱਜ ਪੱਗ ਵੀ ਤੇਰੇ ਦੁਪੱਟੇ ਨਾਲ ਦੀ ਬੱਧੀ ਹੋਊ।
ਦੇ ਲੋ, ਬੁੜਾ ਨਾਲ ਤੋਰਨ ਲੱਗੇ, ਪੈਲੀ ਵੀ ਨਾਲ ਹੀ ਜਾਊ ਫਿਰ।
ਹਾਂ, ਇਹ ਵੀ ਗੱਲ ਸਹੀ ਆ, ਇਹ ਵੀ ਗੱਲ ਸਹੀ ਆ, ਪੈਲੀ ਵੀ ਜਾਊਗੀ ਨਾਲ। ਹਾਂ, ਨਹੀਂ ਨਹੀਂ, ਉਹਦੀ ਗੱਲ ਸਹੀ ਆ ਫਿਰ ਇਹ।
ਭੂਆ ਕਿੱਦਾਂ ਬੋਲੂਗੀ? ਭੂਆ ਨੂੰ ਪਤਾ ਸਿਮਰਨ ਮੱਲੀਆਂ ਦੇ ਘਰਾਂ ਚੋਂ ਕੀ ਕੀ ਵਧਾਈਆਂ ਲੈ ਕੇ ਜਾਂਦੀ। ਭੂਆ ਤਾਂ ਮੇਰੇ ਆਂਦੇ ਹੀ ਦਿਵਾਲੇ ਹੋ ਗਿਆ, ਕਹਿੰਦਾ ਇੰਨੀਆਂ ਮੁੰਦਰੀਆਂ ਪਾ ਕੇ ਆਈ। ਮੈਂ ਕਿਹਾ ਝੋਟੀ ਲੈ ਕੇ ਜਾਣੀ, ਕਹਿੰਦਾ ਝੋਟਾ ਦਿੰਨਾ ਤੈਨੂੰ ਬੰਦਿਆਂ ਦੇ ਕੋਲ।
ਹਾਂ, ਦਾ ਝੋਟਾ ਲੈ ਜਾ।
ਕੋਈ ਨੀ, ਉਹਨਾਂ ਦੇ ਕਰਮ ਉਹਨਾਂ ਨਾਲ। ਇਹ ਵੀ ਘਰ 'ਚ ਖੁਸ਼ੀ ਹੋਈ ਤਾਂ ਕੋਈ ਆਂਦਾ, ਕਿਉਂ ਭਾਜੀ ਅੱਗੇ ਪਿੱਛੇ ਨਹੀਂ ਕੋਈ ਆ ਗਈ ਥੁੱਕ। ਮੈਂ ਕਿਹੜਾ ਕੂਲ ਲਿਪ ਲਾਈ ਆ।
ਕਿੰਨੇ ਆ? ਸਹੀ ਆ, ਸਹੀ ਆ, ਬਸ ਠੀਕ ਆ, ਠੀਕ ਆ, ਠੀਕ।
ਸਹੀ ਆ, ਸਹੀ ਆ।
ਹੂੰ।
ਭਾਬੀ, ਤੁਸੀਂ ਤਾਂ ਪਲੀਜ਼ ਨਾ ਹੀ ਬੋਲੋ, ਤੁਹਾਡੇ ਵੱਲ ਦਸ ਹਜ਼ਾਰ ਮੇਰੇ ਪੈਂਡਿੰਗ ਪਿਆ, ਪਤਾ ਨਾ ਤੁਹਾਨੂੰ? ਯਾਦ ਆ ਕਿ ਨਹੀਂ?
ਯਾਦ ਆ, ਯਾਦ ਆ, ਯਾਦ ਆ।
ਉਦੋਂ ਮੇਰਾ ਪ੍ਰੋਮਿਸ ਹੋਇਆ ਸੀ ਨਾ।
ਹਾਂ
ਚੇਤਾ ਭੁੱਲ ਗਿਆ ਉਹਦਾ।
ਨਾ ਜੀ ਨਾ, ਇਦਾਂ ਕਦੀ ਚੇਤਾ ਭੁੱਲ ਨਹੀਂ ਸਕਦਾ।
ਹੂੰ ਹਾਂ।
ਉਹਦਾ ਚੇਤਾ ਭੁੱਲ ਗਿਆ ਨਾ।
ਤੁਸੀਂ ਵੀਡੀਓ ਜਿੰਨੀ ਮਰਜ਼ੀ ਬਣਾ ਲਓ, ਤੁਹਾਡੇ ਦੁਆਲੇ ਵੀ ਹੋਣਾ ਹੀ ਆ ਮੈਂ। ਸਹੀ ਕਿ ਨਹੀਂ?
ਨਹੀਂ ਨਹੀਂ, ਅੱਜ ਮੈਂ ਤੈਨੂੰ ਸ਼ਗਨ ਦੇ ਦਿੱਤਾ ਨਾ।
ਠੀਕ। ਉਹ ਮੈਨੂੰ ਸ਼ਗਨ ਨਹੀਂ ਦਿੱਤਾ ਤਾਂ ਮੁੰਡੇ ਨੇ ਪੰਜ ਸੌ ਵਾਰ ਕੇ ਦਿੱਤਾ। ਲੈ। ਚਲੋ ਪ੍ਰੀਤ ਆਇਓ। ਸਿਮਰਨ ਨੂੰ ਦੇ ਲਓ, ਸਾਰੇ ਤਵਾ ਲਾ ਲੈਂਦੇ ਸੀ।
ਨਹੀਂ ਨਹੀਂ, ਕੋਈ ਨਹੀਂ ਤਵਾ ਲਾਉਂਦਾ।
ਨਹੀਂ ਨਹੀਂ, ਬਸ ਇੱਕ ਜਿਹੜੀ ਗੱਲ ਸੁਣਨੀ ਉਹਦੀ ਗੱਲ
ਖੁਸਰੇ ਵੀ ਨੱਚ ਹਟੇ, ਆਪਣੇ manta ਆਏ ਆ ਤੇ ਇਧਰੋਂ ਆ ਬੀਬੀਆਂ ਲੱਗੀਆਂ ਪਈਆਂ। ਚਲੋ ਬਾਬੇ ਤਾਂ ਚੱਲੇ ਆਪਣੇ, ਹੁਣ ਗਾਨਾ ਖਿਲਾ ਲਈਏ। ਉਹਨਾਂ ਰੌਲਾ ਵੱਖਰਾ ਪਾਇਆ। ਕੁਰਸੀਆਂ ਲੈ ਆਓ ਇੱਥੇ। ਆਪਾਂ ਉਦੋਂ ਮਨਪ੍ਰੀਤ ਦੇ ਵਿਆਹ ਵੇਲੇ ਥੱਲੇ ਵਿਛਾ ਕੇ ਬਹਿ ਗਏ ਸੀ ਸਾਰੇ, ਹਨਾ? ਹਾਂ, ਚੱਲ ਕੋਈ ਨਹੀਂ, ਇੱਥੇ ਕਰ ਲਓ।
ਬੜਾ ਫਸਾ।